ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ? ਹੋਰ ਬਈ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ। ਤੇ ਫਿਲਹਾਲ ਅੱਜ ਮੈਨੂੰ ਕਾਹਲੀ ਆ ਬਈ, ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਛੇਤੀ ਕਿਸੇ ਚੀਜ਼ ਦਾ, ਹੈ ਨਾ। ਤੇ ਸਾਰੀ ਫੈਮਿਲੀ ਆਪਣੀ, ਜਿੰਨੇ ਆਪਣੇ ਵੀਰ ਭਾਈ ਵੀਡੀਓ ਦੇਖਦੇ ਨੇ, ਆਪਣੀ ਫੈਮਿਲੀ ਆ ਇੱਕ ਤਰ੍ਹਾਂ ਦੀ, ਹੈ ਨਾ। ਤੇ ਤਾਂ ਕਰਕੇ ਆਪਾਂ ਨੂੰ ਫੈਮਿਲੀ ਨਾਲ ਗੱਲਾਂ ਸ਼ੇਅਰ ਕਰਨ ਦਾ ਮੌਕਾ ਚਾ- ਚਾਹੀਦਾ ਹੁੰਦਾ, ਗੱਲਾਂ ਚਾਹੀਦੀਆਂ ਨੇ ਫੈਮਿਲੀ ਨਾਲ ਸ਼ੇਅਰ ਕਰਨ ਨੂੰ। ਤੇ ਉਹਦੇ ਕਰਕੇ ਤੁਹਾਨੂੰ ਆਪਾਂ ਸਰਪ੍ਰਾਈਜ਼ ਦੇਵਾਂਗੇ ਵੀਰੇ, ਹੈ ਨਾ। ਤੇ ਹਲੇ ਆਪਾਂ ਕਬੂਤਰਾਂ ਨੂੰ ਦਾਣੇ ਦੂਣੇ ਪਾ ਲਈਏ ਫਿਲਹਾਲ, ਫਿਰ ਆਪਾਂ ਚੱਲਦੇ ਹਾਂ। ਤੇ ਆ ਗਿਆ ਬਸ ਮੈਂ ਇੱਧਰ, ਜਿੰਦੇ ਜਿੰਦੇ ਖੋਲੇ ਹੋਏ ਨੇ, ਠੀਕ ਆ। ਤੇ ਲਾਈਟ ਚੱਲੀ ਜਾਂਦੀ ਆ, ਲਾਈਟ ਬੰਦ ਕਰ ਦਈਏ ਪਹਿਲਾਂ ਤਾਂ, ਸਫਾਈ ਸੈਟਅਪ ਦੀ ਫੇਰ ਕਰਾਂਗੇ। ਹਲੇ ਹਲੇ ਆਪਾਂ ਸਫਾਈ ਕਰਦੇ ਨਹੀਂ, ਕੱਲ੍ਹ ਨੂੰ ਕਰਾਂਗੇ ਜਾਂ ਕਰਾਂਗੇ ਆ ਕੇ ਦੇਖਦੇ ਹਾਂ ਉਹ ਕਿਵੇਂ ਕੀ ਚਾਹੀ, ਕਿਵੇਂ ਕਰਨਾ ਚਾਹੀਦਾ ਸੈਟਅਪ ਦਾ, ਸਫਾਈ ਸਫੂਈ ਦਾ। ਤਾਂ ਜਿੰਦਾ ਇੱਧਰੋਂ ਆਹ ਕੱਪੜਾ ਜਿਹਾ ਹਟਾ ਦਈਏ ਯਾਰ ਖੋਲ ਕੇ, ਜਿੰਦਾ ਨੇ ਪਾਣੀ ਪੂਣੀ ਇਹਨਾਂ ਨੂੰ ਪਾ ਦਈਏ। ਰੇੜੀ ਤੇ ਧਰ ਦਿੰਦੇ ਹਾਂ ਇੱਕ ਵਾਰ। ਬੈਠੇ ਨੇ ਸਹੀ ਕਬੂਤਰ ਤਾਂ, ਪਾਣੀ ਪੂਣੀ ਪੀਤਾ ਹੋਇਆ ਜਾਨਵਰਾਂ ਨੇ। ਇਹਨਾਂ ਨੂੰ ਦਾਣੇ ਪਾ ਦਈਏ ਨਾ ਇਹ ਤਾਂ। ਦਾਣੇ ਪਾਤੇ ਬਾਈ। ਆ ਬੱਚਾ ਜਿਹਾ ਤਾਂ ਹੁਣ ਵਧੀਆ ਹੋ ਗਿਆ, ਅੱਡ ਕਰਨ ਵਾਲਾ ਹੀ ਹੈ ਇੱਕ ਤਰ੍ਹਾਂ ਦਾ ਹੁਣ ਤਾਂ। ਫਿਰ ਕਰੋ ਚੈੱਕ, ਬੱਚਾ ਜਿਹਾ ਖਾਂਦਾ ਦਾਣੇ ਵਧੀਆ। ਬਸ ਹੁਣ ਤਾਂ ਇਹ ਅੱਡ ਕਰ ਅੱਡ ਹੀ ਕਰ ਦਾਂਗੇ ਬਸ। ਅੱਜ ਹੋ ਗਈ ਤਰੀਕ ਪੰਜ ਹੋ ਗਈ, ਛੇ ਹੋ ਗਈ ਯਾਰ, ਤਰੀਕ ਨਹੀਂ ਪਤਾ ਅੱਜ ਕਿੰਨੀ ਹੋ ਗਈ। ਬਸ ਮੰਨ ਕੇ ਚੱਲ ਬਈ ਪੰਦਰਾਂ ਤਰੀਕ ਨੂੰ ਪੱਟਣੇ ਨੇ ਕਬੂਤਰ ਆਪਾਂ ਆਪਣੇ ਬਚੇ ਬੁਚੇ ਸਾਰੇ ਜਿਹੜੇ ਹੈਗੇ ਨੇ। ਉਦੋਂ ਪੰਦਰਾਂ ਤਰੀਕ ਤੋਂ ਇਹਨੂੰ ਵੀ ਅੱਡ ਕਰ ਦਾਂਗੇ, ਨਾਲ ਹੀ ਅੱਡ ਕਰ ਦਾਂਗੇ ਉਹਨਾਂ ਦੇ ਨਾਲ ਹੀ। ਪੱਟਣਾ ਤਾਂ ਕਰ ਖਾਣੂਆ ਕਰ ਹੁਣ ਵੀ ਅੱਡ ਕਰ ਦਾਂਗੇ ਨਾਲ ਹੀ। ਉਹ ਦਸ ਕੁ ਦਿਨ, ਪੰਜ ਸੱਤ ਦਿਨ ਇਹਨੂੰ ਹੋਰ ਕਰ ਲੈਣ ਦੇ। ਚੱਲ ਫਨ ਹਜੇ ਲੈਂਦਾ ਚੋਗਾ ਥੋੜਾ ਜਿਹਾ, ਤਾਂ ਕਰਕੇ ਹਜੇ ਇਹਨੂੰ ਥੋੜਾ ਜਿਹਾ, ਮੈਂ ਤਾਂ ਜੋੜੀ ਸੈੱਟ ਰਹੂਗੀ।
ਤੇ ਓਹ ਹੋ, ਪਾਣੀ ਬੜਾ ਡੁੱਲ ਜਾਂਦਾ ਯਾਰ ਇੱਕ ਤਾਂ। ਚੱਕੋ ਭਾਈ, ਉਹ ਬੱਚੇ ਉਹ ਬੈਠੇ ਨੇ ਆਪਣੇ, ਉਹ ਵੀ ਸੈੱਟ ਨੇ ਬੱਚੇ, ਘੈਂਟ ਹੋ ਰਹੇ ਨੇ। ਇੱਕ ਲਾਲ ਆ, ਇੱਕ ਕਾਲਾ, ਅਲੱਗ ਅਲੱਗ ਰੰਗਾਂ ਦੇ ਨੇ ਦੋਨੇ ਬੱਚੇ। ਤੇ ਜੋੜੀ ਜਮਾਂ ਚਿੱਟੀ ਆ ਬਈ, ਸਫੇਦ ਕਬੂਤਰੀ ਜਮਾਂ ਚਿੱਟੀ ਸਫੇਦ ਕਾਲ ਅੱਖੀ ਆ, ਤੇ ਕਬੂਤਰ ਜਮਾਂ ਸਫੇਦ ਚਿੱਟੀਆਂ ਦਾ। ਬੱਚੇ ਦੇਖ ਕਿਹੋ ਜਿਹੇ ਖੜੇ ਨੇ ਦੋਨੇ ਡੱਬੇ, ਆਪਦੇ ਗਾਹਾਂ ਮਾਂ ਪਿਓ ਤੇ ਲਾ ਜਾਂਦੇ ਨੇ ਕਬੂਤਰ ਕਈ ਵਾਰ ਬੱਚੇ ਬੁੱਚੇ, ਤਾਂ ਕਰਕੇ ਚੱਕਰ ਹੁੰਦਾ ਹੈਗਾ। ਬਾਕੀ ਸੈੱਟ ਕੰਮ ਤੇ ਬਸ ਚੀਨੇ ਚੂਨੇ ਵਾਲੀ ਜੋੜੀ ਤਾਂ ਹੋਰ ਮੈਂ ਬੱਚੇ ਧਰਾਉਂਦਾ ਨਹੀਂ ਆਂਡੇ, ਹੁਣ ਤਾਂ ਅੱਡ ਹੀ ਕਰਾਂਗੇ ਇਹਨਾਂ ਨੂੰ, ਕੋਈ ਲੋੜ ਨਹੀਂ ਹੈਗੀ ਹੈ ਨਾ। ਤੇ ਬਾਕੀ ਪਾਣੀ ਪੂਣੀ ਭਰ ਲਈਏ, ਹੁਣ ਤਾਂ ਭਰ ਲਿਆ, ਤਾਂ ਬਾਲਟੀ ਭਰ ਲਈ ਬਈ ਹੈ ਨਾ। ਤੇ ਉਹਨਾਂ ਨੂੰ ਕਬੂਤਰਾਂ ਨੂੰ ਪਾਉਣ ਨੂੰ ਕੁੰਡੇ 'ਚ ਹੈਂ, ਤੇ ਇੱਧਰ ਬੱਚਿਆਂ ਨੂੰ ਪਾਉਣ ਨੂੰ ਪਾਣੀ ਭਰ ਲਈਏ। ਤੇ ਬਸ ਦਾਣੇ ਸਵੇਰੇ ਸਵੇਰੇ ਤਾਂ ਵੱਡਿਆਂ ਵੱਡਿਆਂ ਨੂੰ ਪਾਉਣੇ ਹੁੰਦੇ ਆ, ਛੋਟਿਆਂ ਨੂੰ ਤਾਂ ਆਪਾਂ ਬੰਦ ਹੀ ਕਰ ਰੱਖੇ ਨੇ ਪਾਉਣੇ ਦਾਣੇ, ਉਹਨਾਂ ਨੂੰ ਤਾਂ ਇੱਕ ਟਾਈਮ ਪਾਉਣੇ ਹੁੰਦੇ ਆ। ਤੇ ਅੱਜ ਖੁਰਾਕ ਖਰੂਕ ਦਾ ਵੀ ਸਿਸਟਮ ਕਰਨਾ ਯਾਰ, ਕੋਈ ਮਾੜੀ ਮੋਟੀ ਮੂੰਗੀ ਲਿਆਉਣੀ ਆ, ਨਾ ਤਾਂ ਦੋ ਕਿੱਲੋ ਵਾਂਗੂ ਛੋਲੇ ਲਿਆਉਣੇ ਨੇ, ਛੋਲੇ ਵੀ ਖਤਮ ਨੇ ਹਨਾ। ਕੱਲ੍ਹ ਹੁਣ ਪਏ ਨਹੀਂ ਗੱਲ ਇਹਨਾਂ ਇਹਨਾਂ ਨੂੰ ਪਏ ਨੇ, ਵੱਡਿਆਂ ਨੂੰ ਪਏ ਨਹੀਂ ਹੈਗੇ, ਤਾਂ ਕਰਕੇ ਸੈੱਟ ਹੈ ਕੰਮ। ਲਓ ਭਾਈ, ਇਹਨਾਂ ਨੂੰ ਤਾਂ ਪਾਣੀ ਪਾਤਾ, ਖੱਡਾ ਖੋਲ੍ਹ ਕੇ ਹੁਣ ਦੂਜਿਆਂ ਨੂੰ ਪਾ ਦਾਂਗੇ। ਕੀੜੀਆਂ ਜਿਹੀਆਂ ਪਤਾ ਨਹੀਂ ਯਾਰ ਕਿੱਥੋਂ ਚੜ੍ਹ ਜਾਂਦੀਆਂ ਨੇ। ਖੰਭ ਬਈ ਤਾਂ ਪਏ ਜਾਂਦੇ ਝਾੜ 'ਚ ਨੇ ਬਣਾ ਬੱਚੇ ਆਪਣੇ ਸਾਰੇ ਹੀ ਹੁਣ। ਹੁਣ ਇਹਦਾ ਆਹ ਝਾੜ 'ਚ ਪੈ ਜੇ ਲਾਲ ਜਿਹਾ ਬੱਚਾ, ਇਹਦੀ ਵੀ ਡਾਈ ਕਰਾਉਣੀ ਹੈ ਯਾਰ ਲਾਲ ਜਿਹੀ ਦੀ। ਘੋਲ ਬਾਹਲੀ ਕਰਦਾ ਮੈਂ, ਟਾਈਮ ਮੈਨੂੰ ਘੱਟ ਲੱਗਦਾ ਯਾਰ ਥੋੜ੍ਹਾ ਜਿਹਾ, ਤਾਂ ਕਰਕੇ ਫਰਕ ਪੈ ਜਾਂਦਾ। ਜੇ ਟਾਈਮ ਲੱਗੇ ਫਿਰ ਤਾਂ ਆਪਾਂ ਪ੍ਰੋਪਰ ਕੰਮ ਕਰੀਏ, ਪ੍ਰੋਪਰ ਟਾਈਮ ਹੱਥਾਂ ਤੜਕੇ ਦਾ ਹੀ ਮਿਲਦਾ ਹੈ ਨਾ। ਤੇ ਲਓ ਭਾਈ, ਇਹ ਵੀ ਹੋ ਗਿਆ ਸਾਫ਼, ਇਹਨੂੰ ਪਾਣੀ ਭਰ ਦੀ ਬਾਬਾ ਜੀ। ਘੱਟ ਹੀ ਨੇ ਉੱਧਰ ਤਾਂ, ਪੀਂਦੇ ਤਾਂ ਕਿਹੜਾ ਨੇ, ਉਹ ਤਾਂ ਬਸ ਇੱਕ ਟਾਈਮ ਪਾਸ ਜਿਹੀ ਕਰਦੇ ਨੇ।
ਤਾਂ ਸ਼ੱਕ ਨਿੱਲ ਹੋ ਗਿਆ ਦੋਨੇ ਤਿੰਨੇ ਕਬੂਤਰਾਂ ਦਾ, ਖੁੱਡਿਆਂ ਦਾ ਸੱਚ ਆਪਣਾ। ਲੋ ਭਾਈ, ਆ ਰਹਿ ਗਏ ਇੱਕ ਬਸ ਕਬੂਤਰ ਇੱਕ ਹੀ ਫੜਾ ਜੂਗਾ, ਪੰਜ ਕਬੂਤਰ ਹੀ ਨੇ ਇਹ 'ਚ ਤਾਂ, ਦੋ ਆਪਾਂ ਦੇ ਆਏ। ਬੈਠੇ ਨੇ ਪਹਿਲਾਂ ਊਂ ਮਸਤ ਹੋਈ ਜਾਂਦੇ ਗੁੜਕਿਆਂ ਦਾ ਕਬੂਤਰ ਜਾਓ, ਚਿੱਟੀਆਂ ਦਾ ਬਾਹਲਾ ਤੰਗ ਕਰਦਾ ਤੀ ਯਾਰ, ਹੋਰ ਤਾਂ ਕਬੂਤਰ ਸਾਰੇ ਠੀਕ ਸੀ, ਉਹੀ ਗੁੜਕੀ ਜਾਂਦਾ ਸੀ, ਬੁਰਾ ਹਾਲ ਕਰ ਦਿੰਦਾ ਸੀ ਸਾਰਾ। ਫਿਰ ਉਹਦੇ ਪਿੱਛੇ ਲੱਗ ਕੇ ਸਾਹ ਔਖਾ ਜਿਹਾ, ਇਹ ਗੁੜਕਦਾ ਉਹਦੇ ਪਿੱਛੇ ਲੱਗ ਕੇ ਜਮਾ। ਬਸ ਹੁਣ ਇਹਨਾਂ ਨੂੰ ਵਾੜੀਏ ਯਾਰ ਖੁੱਡੇ 'ਚ, ਨਿਮੇੜੀਏ ਕੰਮ ਇਹਨਾਂ ਦਾਣੇ ਦੇ, ਇਹਨਾਂ ਨੇ ਖਾ ਲਏ ਜਿੰਨੇ ਖਾਣੀ ਸੀ ਨਾ। ਬਸ ਸ਼ਾਮ ਨੂੰ ਆ ਕੇ ਪਾਵਾਂਗੇ ਇਹਨਾਂ ਨੂੰ ਦਾਣੇ ਆਪਾਂ। ਤੇ ਬਸ ਠੀਕ ਆ ਬਈ, ਸ਼ਾਮ ਨੂੰ ਪਾਉਣੇ ਆ ਦਾਣੇ ਦੂਣੇ ਆ ਕੇ ਇਹਨਾਂ ਨੂੰ ਹੁਣ। ਓਕੇ ਦੀ ਰਿਪੋਰਟ ਆ ਬਸ ਇਹਨਾਂ ਦੀ। ਸ਼ਾਮ ਦਾ ਟਾਈਮ ਹੋ ਗਿਆ ਤੇ ਆ ਗਏ ਬਈ ਆਪਾਂ ਇੱਧਰਲੇ ਘਰੇ। ਤਾਂ ਮੈਂ ਲੇਟ ਹੋ ਗਿਆ ਯਾਰ, ਤੇ ਕੰਮ ਸੀ ਥੋੜ੍ਹਾ ਜਿਹਾ ਗੱਡੀ ਜੀ ਦਾ, ਆਪਾਂ ਗੱਡੀ ਜੀ ਲੈਤੀ ਆ ਤੇ ਉਹਦੇ ਕਰਕੇ ਲੇਟ ਹੋ ਗਏ। ਤਾਂ ਬੱਚੇ ਛੱਤ ਤੇ ਵੀ ਨਹੀਂ ਬਿਠਾਏ ਗਏ, ਆਹ ਤਾਂ ਬਿਠਾਇਆ ਹੀ ਸੀ ਜਾਣਾ, ਉਹ ਵੀ ਨਹੀਂ ਬਿਠਾਇਆ ਗਿਆ ਦੂਜਾ ਅੱਜ ਤਾਂ। ਤੇ ਹੁਣੀ ਆ ਕੇ ਕਬੂਤਰ ਛੱਡੇ ਨੇ ਤੇ ਝਾੜੂ ਝੂੜੂ ਸਵੇਰੇ ਮਾਰਾਂਗੇ। ਵਿਆਹ ਵੀ ਜਾਣਾ ਸਵੇਰੇ, ਕੱਲ੍ਹ ਨੂੰ ਘਰੇ ਪ੍ਰੋਗਰਾਮ ਹੈ ਅਤੇ ਪਰਸੋਂ ਨੂੰ ਬਰਾਤ ਆ, ਅਤੇ ਪਰਸੋਂ ਨੂੰ ਸ਼ਾਇਦ ਬਲੋਗ ਨਾ ਬਣੇ, ਉਹ ਦੇਖਾਂਗੇ ਮੌਕੇ 'ਤੇ ਵੀ ਕੀ ਬਣਦਾ ਸਿਸਟਮ। ਹੁਣ ਆ ਕੇ ਇਹਨਾਂ ਨੂੰ ਦਾਣੇ ਪਾ ਤੇ ਅਤੇ ਨਾ ਹੁਣ ਬੱਚਿਆਂ ਬੁੱਚਿਆਂ ਨੂੰ ਸਾਰਿਆਂ ਨੂੰ ਦਾਣੇ ਦੂਣੇ ਪਾਈਏ ਯਾਰ, ਲੇਟ ਹੋਈ ਜਾਂਦੇ ਆ ਹੈ ਨਾ। ਅੱਗੋਂ ਦਾਣੇ ਪਾਉਣ ਦਾ ਟਾਈਮ ਹੀ ਆ, ਫਿਰ ਦਾਣੇ ਦੂਣੇ ਖਾ ਕੇ ਪਾਣੀ ਪੂਣੀ ਪੀ ਕੇ ਕਬੂਤਰ ਆਪਦੇ ਆਪਦੇ ਸੈੱਟ 'ਤੇ ਬੈਠ ਜਾਂਦਾ ਹੈ ਨਾ। ਅਤੇ ਪਾਈਏ ਫਿਰ ਬਈ ਦਾਣੇ ਵੱਡੇ ਕਬੂ ਜੋ ਬੱਚਿਆਂ ਨੂੰ, ਵੱਡੇ ਬੱਚਿਆਂ ਦਾ ਹੈ ਤੇ ਫਿਰ ਪਾਵਾਂਗੇ, ਚਲੋ ਛੋਟੇ ਬੱਚਿਆਂ ਨੂੰ ਪਾ ਦਈਏ। ਤਾਂ ਦਾਣੇ ਬਹੁਤ ਖੁਰਾਕ ਵੀ ਇਹਨਾਂ ਦੀ ਲਿਆਉਣ ਵਾਲੀ ਹੋ ਰਹੀ ਆ ਯਾਰ ਇੱਕ ਤਾਂ ਹੈ ਨਾ। ਛੋਲੇ ਛਾਲੇ ਕਣਕ ਤਾਂ ਚੱਲ ਪਈ ਆ, ਛੋਲੇ ਲਿਆਉਣੇ ਨੇ ਯਾਰ ਇਹਨਾਂ ਨੂੰ, ਛੋਲੇ ਵੀ ਪਾਉਣੇ ਨੇ ਵੱਡਿਆਂ ਨੂੰ, ਮੂੰਗੀ ਦੇ ਛੋਲੇ ਲਿਆਉਣ ਵਾਲੇ ਨੇ ਯਾਰ ਬਾਈ। ਰੋਜ਼ ਘੋਲ ਹੁੰਦਾ ਰੋਜ਼। ਇੱਕ ਮੈਂ ਆਪ ਹੀ ਥੋੜ੍ਹਾ ਜਿਹਾ ਸਰੀਰ ਮੇਰਾ ਡਾਊਨ ਹੋ ਰਿਹਾ, ਬੁਖਾਰ ਜੇ ਕਰਕੇ ਜੀ ਜਿਹਾ ਵੀ ਘੱਟ ਕਰਦਾ ਚੱਲ ਹੈ ਨਾ। ਪਹਿਲਾਂ ਤਾਂ ਬਾਈ ਮੈਨੂੰ ਦੋ ਤਿੰਨ ਦੋ ਵਾਰਾਂ ਮੈਂ ਕਬੂਤਰ ਇਸੇ ਕਰਕੇ ਛੱਡੇ ਨੇ, ਬਿਮਾਰ ਹੋ ਗਿਆ ਸੀ ਹੈ ਨਾ, ਫਿਰ ਇੱਧਰ ਨਹੀਂ ਆਇਆ, ਮੈਂ ਛੱਡ ਹੀ ਦਿੱਤੇ ਦੋ ਵਾਰਾਂ, ਅਤੇ ਹੁਣ ਤੀਜੀ ਵਾਰ ਫਿਰ ਬਿਮਾਰ ਹੋ ਗਿਆ, ਹੁਣ ਮੈਂ ਛੱਡਦਾ ਨਹੀਂ ਹੈਗਾ। ਚੱਲ ਕਬੂਤਰ ਨਾ ਵੇਲੇ ਕੁ ਵੇਲੇ ਦਾਣੇ ਦੂਣੇ ਪਾ ਜਿਆ ਕਰਾਂਗੇ।
ਦੇਖੋ ਭੁੱਖੇ ਨੇ ਸਾਰੇ ਦੇ ਸਾਰੇ ਬੱਚੇ, ਕਿਵੇਂ ਡਿੱਗਦੇ ਨੇ। ਤੇ ਪਾਣੀ ਵੀ ਇਹ ਗੰਦਾ ਕਰ ਲਿਆ ਇਹਨਾਂ ਨੇ, ਕਿਉਂ ਥੋੜ੍ਹਾ ਜ਼ਿਆਦਾ ਢੱਕਣਾ ਖੁੱਲ੍ਹਾ ਰਹਿ ਗਿਆ ਆਪਾਂ ਤੋਂ। ਵਿੱਚ ਰੇਤਾ ਰੂਤਾ ਬਾਹਲਾ ਕੁਛ ਪਾ ਦਿੰਦੇ ਨੇ ਫਿਰ ਪਾਣੀ ਦੇ ਇੱਕੋ ਲਖਤੀ ਜਦੋਂ ਖੁੱਲ੍ਹਾ ਰਹਿ ਜੇ ਢੱਕਣ। ਪਰ ਊਂ ਇਹ ਭਾਂਡੇ ਦਾ ਐਂ ਸੁੱਖ ਆ, ਸਾਫ਼ ਮਿੰਟੋ ਮਿੰਟ ਹੀ ਹੋ ਜਾਂਦਾ, ਚੱਕ ਹੋ ਗਿਆ ਸਾਫ਼। ਪਾਣੀ ਭਰ ਦਈਏ। ਥੋੜ੍ਹਾ ਜਿਹਾ ਦਿਨ ਵਧੀਆ ਲੱਗਣ ਹੋਰ, ਫਿਰ ਥੋੜ੍ਹਾ ਜਿਹਾ ਕੰਮ ਕਰਨਾ। ਇੱਕ ਤਾਂ ਅੰਦਰ ਬਈ ਸਮਿੰਟ ਸਮੁੰਟ ਪਾਉਣਾ ਗਾ ਆਪਾਂ, ਤੇ ਖੁੱਡੇ ਖਾਡੇ ਵੀ ਸਾਫ਼ ਕਰਨੇ ਨੇ, ਕੰਮ ਕਈ ਪਏ ਨੇ। ਥੋੜ੍ਹਾ ਜਿਹਾ ਦਿਨ ਜੇ ਹੁਣ ਤਾਂ ਖੈਰ ਧੁੱਪਾਂ ਲੱਗਣ ਲੱਗ ਗਈਆਂ ਵਧੀਆ ਬਈ, ਠੀਕ ਹੈ, ਐਵੇਂ ਤਾਂ ਨਹੀਂ ਕਿਹਾ ਜਾਂਦਾ ਯਾਰ। ਤੇ ਹੁਣ ਤਾਂ ਦਿਨ ਵਧੀਆ ਲੱਗਣ ਲੱਗ ਗਏ ਖੈਰ। ਲਓ ਭਾਈ ਇਹਨਾਂ ਦਾ ਹੋ ਗਿਆ ਨਿੱਲ, ਹੁਣ ਰਹਿ ਗਏ ਇੱਧਰਲੇ। ਇੱਧਰਲਿਆਂ ਨੂੰ ਵੀ ਵੱਡਿਆਂ ਨੂੰ ਪਾਵਾਂਗੇ ਪਾਣੀ ਪੂਣੀ, ਨਵਾਂ ਹੀ ਹੋ ਜਾਂਦਾ ਬਈ ਸਾਰਾ ਪਾਣੀ ਹੈ ਨਾ। ਠੀਕ ਹੈ, ਕਿਉਂ ਤੜਕੇ ਵੀ ਪਾ ਕੇ ਜਾਂਦਾ, ਪੀ ਲੈਂਦੇ ਨੇ ਜਿਹੜਾ ਪੀਣਾ ਹੁੰਦਾ। ਹਰ ਹੱਥ ਨੇ ਨਵਾਂ ਹੋਰ ਠੰਡਾ ਹੋ ਜਾਂਦਾ ਕੂਚੀ 'ਚ ਪਾਣੀ, ਠੀਕ ਹੈ। ਬਾਕੀ ਖਰਾਬ ਖਰੂਬ ਕਰ ਲੈਂਦੇ ਨੇ ਇਹ, ਅਤੇ ਉਹਦੇ ਕਰਕੇ ਪਾਣੀ ਬਦਲਣਾ ਪੈਂਦਾ ਪੈਂਦਾ ਹੀ ਆ ਉਹ ਤਾਂ, ਐਡਾ ਕੋਈ ਉਹ ਨਹੀਂ ਹੈ ਨਾ। ਆਹੀ ਨਹੀਂ ਸੁੱਕਣਾ ਚਾਹ ਰਿਹਾ ਯਾਰ ਮੇਨ ਤਾਂ ਵਿੱਚ। ਹੁਣ ਤਾਂ ਥੱਲੇ ਆਉਂਦੇ ਨੇ, ਉਹ ਤਾਂ ਭੁੱਖੇ ਨੇ ਬਈ, ਆਉਣਾ ਹੀ ਆ ਥੱਲੇ, ਪਾਣੀ ਪੂਣੀ ਪੀ ਲੈਣਗੇ ਨਾ। ਇਹ ਤਾਂ ਇੱਕ ਕਬੂਤਰ ਹੈਪੀ ਤੋਂ ਚੱਕ ਕੇ ਲਿਆਉਣਾ ਯਾਰ, ਉਹ ਤਾਂ ਵਧੀਆ ਹੋ ਗਿਆ ਬੱਚਾ ਵੀ। ਬਸ ਹੁਣ ਚੋਗ ਹਜੇ ਲੈਂਦਾ, ਹਟ ਜੂਗਾ ਲੈਣੋਂ ਚੋਗ, ਕੋਈ ਨਾ ਹਜੇ ਲੈਂਦਾ ਚੋਗ ਵੀ ਹਟ ਜੂਗਾ ਹੁਣ। ਮਤਲਬ ਇਹ ਅੱਜ ਹੋ ਗਈ ਅੱਠ ਤਰੀਕ, ਪੰਦਰਾਂ ਤਰੀਕ ਨੂੰ ਅਲੱਗ ਕਰ ਦੇਣੇ ਨੇ ਦੁਬਾਰੇ ਆਂਡੇ ਧਰਨ ਵਾਲੀ ਆ ਕਬੂਤਰੀ ਜੀ, ਪੰਦਰਾਂ ਤਰੀਕ ਨੂੰ ਇਹ ਅਲੱਗ ਕਰ ਦੇਣੇ ਨੇ ਜਮਾਂ ਆਪਾਂ। ਚੱਕ ਭਾਈ, ਤੇ ਕਿਉਂ ਪੰਦਰਾਂ ਤਰੀਕ ਤੱਕ ਇਹਨਾਂ ਨੂੰ ਰਹਿਣ ਦੇ ਐਂ ਜਿਵੇਂ ਸਿਸਟਮ ਹੈਗਾ ਬਈ। ਹਜੇ ਬੱਚਾ ਨਿਆਣਾ ਥੋੜ੍ਹਾ ਜਿਹਾ ਲੈਂਦਾ ਚੋਗ ਚਾਗ, ਹੁਣ ਤਾਂ ਫਿਰ ਅੱਡ ਕਰਨ ਵਾਲੀ ਹੈ, ਪਰ ਕੋਈ ਨਾ ਹਜੇ ਕਰਾਂਗੇ, ਹੌਲੀ ਹੌਲੀ ਕਰਾਂਗੇ।
ਚੱਕੋ ਬਈ ਦੋਨਾਂ ਖੁੱਡਿਆਂ ਦਾ ਜਮਾਂ ਵੱਡੀਆਂ ਜੋੜੀਆਂ ਦਾ ਤੇ ਛੋਟੇ ਬੱਚਿਆਂ ਦਾ ਦਾਣੇ ਦੂਣੇ ਦਾ ਹੋ ਗਿਆ ਕੰਮ ਓਕੇ ਜਮਾਂ, ਰਿਪੋਰਟ ਡਨ ਹੋ ਗਈ। ਤੇ ਹੁਣ ਵੱਡਿਆਂ ਨੂੰ ਪਾ ਤੇ ਦਾਣੇ, ਤੇ ਦਾਣੇ ਪਾਉਣ ਕਰਕੇ ਵੱਡੇ ਹੁਣ ਖਾਈ ਜਾਂਦੇ ਨੇ ਕਬੂਤਰ ਦਾਣੇ। ਚਾਰ ਹੀ ਨੇ ਵੱਡੇ ਤਾਂ, ਵੱਡੇ ਕਿਹੜਾ ਬਾਹਲੇ ਨੇ ਆਪਣੇ ਲਵੇ। ਤੇ ਦਾਣੇ ਦੂਣੇ ਸਾਰੇ ਪਾਤੇ ਬਈ, ਓਕੇ ਦੀ ਰਿਪੋਰਟ ਆ ਜਮਾਂ। ਹੁਣ ਬਸ ਕੱਪੜਾ ਲਾ ਦਈਏ, ਉੱਧਰ ਬੋਰੀ ਲਾ ਦਈਏ, ਦੋ ਚਾਰ ਦਿਨ ਕੱਪੜਾ ਕੁੱਪੜਾ ਲਾਵਾਂਗੇ ਹਲੇ, ਕਿਉਂ ਠੰਡ ਹੈਗੀ ਹਲੇ ਥੋੜ੍ਹੀ ਜਿਹੀ ਯਾਰ, ਚੰਗੀ ਤਰੀਕੇ ਨਾਲ ਠੰਡ ਗਈ ਨਹੀਂ ਹਲੇ। ਕੱਪੜਾ ਕੁੱਪੜਾ ਲਾ ਕੇ ਜਾਵਾਂਗੇ, ਕੋਈ ਚੱਕਰ ਨਹੀਂ। ਖਾ ਲੈਣਾ ਦਾਣੇ ਟਰੇਆਂ ਟਰੂਆਂ ਚੱਕ ਕੇ ਇਹਨਾਂ ਦੀਆਂ ਤੇ ਫੇਰ ਹੀ ਜਾਵਾਂਗੇ, ਪਹਿਲਾਂ ਤਾਂ ਕਾਹਨੂੰ ਜਾਂਦੇ ਹਾਂ। ਬਸ ਬਾਕੀ ਜੇ ਵੀਡੀਓ ਵਧੀਆ ਲੱਗਦੀ ਯਾਰ ਲਾਈਕ ਕਰੋ ਹਨਾ, ਕਮੈਂਟ ਕਰੋ ਬਾਈ, ਵੀਡੀਓ ਨੂੰ ਆਪਣੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣਾ ਸਬਸਕ੍ਰਾਈਬ ਕਰ ਲਓ ਜੀ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਅਪਡੇਟ 'ਚ।